ਜਿਹੜੀ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਪਬਲਿਕ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਇੱਕ ਜਿਹੜੀ ਹੈ 31 ਤਰੀਕ ਨੂੰ ਸ਼ੁੱਕਰਵਾਰ ਵਾਲੇ ਦਿਨ ਸਵੇਰੇ 6:30 ਵਜੇ ਰੋਜ਼ ਪਾਰਕ, ਜਿਹੜਾ ਕਿ ਰਣਜੀਤ ਐਵਨਿਊ 'ਚ ਹੈ, ਜਿਹਨੂੰ ਕਿ ਆਨੰਦ ਅੰਮ੍ਰਿਤ ਪਾਰਕ ਵੀ ਕਿਹਾ ਜਾਂਦਾ ਹੈ, ਉੱਥੇ ਇੱਕ ਵਾਕਾਥੌਨ ਰੱਖੀ ਹੈ ਔਰ ਉਹ ਵਾਕਾਥੌਨ ਦਾ ਪਰਪਸ ਜਿਹੜਾ ਹੈ ਉਹ ਪਬਲਿਕ ਅਵੇਅਰਨੈਸ ਹੈ। ਦੇਖੋ, ਜਿਹੜੀ ਡਾਇਬਟੀਜ਼ ਦੀ ਬਿਮਾਰੀ ਹੈ, ਉਹ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਕਿ ਸਰੀਰ ਦੇ ਸਾਰੇ ਅੰਗਾਂ ਨੂੰ ਅਫੈਕਟ ਕਰਦੀ ਹੈ ਔਰ ਉਹਨਾਂ ਚੋਂ ਇੱਕ ਬੜਾ ਇੰਪੋਰਟੈਂਟ ਅੰਗ ਜਿਹੜਾ ਅਫੈਕਟ ਹੁੰਦਾ ਹੈ, ਉਹ ਹੈ ਫੁੱਟ। ਔਰ ਫੁੱਟ
ਚੀਜ਼ ਆਉਣ ਡਈਆਂ ਹੈ। ਪਹਿਲੋਂ ਇਹ ਧਾਰਨਾ ਹੁੰਦੀ ਸੀ ਵੀ ਕਿਸੇ ਦੇ ਸ਼ੂਗਰ ਤੇ ਪੈਰ 'ਚ ਥੋੜਾ ਜਿਹਾ ਵੀ ਜ਼ਖਮ ਹੋ ਗਿਆ ਤਾਂ ਉਹ ਕਹਿੰਦੇ ਪੈਰ ਕੱਟਣਾ ਪਏਗਾ। ਸਾਡੀ ਇੱਥੇ ਕਾਨਫਰੰਸ ਦਾ ਮੇਨ ਮਕਸਦ ਹੀ ਇਹ ਹੈ ਵੀ ਲੋਕਾਂ ਦੇ ਮਨ 'ਚੋਂ ਵੀ ਇਹ ਡਰ ਕੱਢੀਏ, ਜੂਨੀਅਰ ਡਾਕਟਰਸ ਦੇ ਮਨ 'ਚੋਂ ਵੀ, ਨਰਸਸ 'ਚੋਂ ਜਾਂ ਹੋਰ ਜਿਹੜੇ ਵੀ ਲੋਕ ਨੇ ਨਾ, ਵੀ ਸ਼ੂਗਰ ਨਾਲ ਜੇ ਪੈਰ ਖਰਾਬ ਹੋ ਗਿਆ, ਜ਼ਰੂਰੀ ਨਹੀਂ ਉਹਨੂੰ ਕੱਟਣਾ ਪਏਗਾ।
ਜਿਹੜੇ ਪਾਰਟਿਕੂਲਰਲੀ ਯੰਗ ਡਾਕਟਰਸ ਹੈਗੇ ਆ, ਉਹਨਾਂ ਨੂੰ ਜਿਹੜੀਆਂ ਇਸ ਬਿਮਾਰੀ ਵਾਸਤੇ ਲੇਟੈਸਟ ਟੈਕਨੀਕਸ ਹੈਗੀਆਂ, ਉਹਨਾਂ ਬਾਰੇ ਅਵੇਅਰ ਕੀਤਾ ਜਾ ਸਕੇ ਔਰ
So it will be more of a knowledge sharing. ਅਸੀਂ ਇੱਕ ਆਪਣੀ ਨੌਲੇਜ ਉਹਨਾਂ ਨਾਲ ਸ਼ੇਅਰ ਕਰਾਂਗੇ, ਜੋ ਦੁਨੀਆ 'ਚ ਬੈਸਟ ਤੋਂ ਬੈਸਟ ਚੱਲ ਰਿਹਾ ਉਹ ਸਾਨੂੰ ਪਤਾ ਲੱਗੇਗਾ। ਸਾਡੇ ਇਲਾਕੇ ਦੇ ਜਾਂ ਈਵਨ ਨਾਰਥ ਇੰਡੀਆ ਦੇ ਸਾਰੇ ਡਾਕਟਰਾਂ ਨੂੰ ਅਸੀਂ ਰਿਕੁਐਸਟ ਕੀਤੀ ਸੀ ਤੇ ਵੀ ਆਰ ਅਪਰੋਚਿੰਗ 700, ਲਗਭਗ 700 ਡਾਕਟਰ ਇਸ ਨੂੰ ਅਟੈਂਡ ਕਰੇਗਾ ਐਂਡ ਉਹ ਮਾਸਿਸ ਤੱਕ ਜਾਏਗੀ ਮੈਡਮ। ਇਹ ਇਨਫੋਰਮੇਸ਼ਨ ਪਿੰਡ ਤੋਂ ਪਿੰਡ 'ਚ ਜਾਏਗੀ ਵੀ ਮਰੀਜ਼ ਨੂੰ ਕਿਵੇਂ ਸ਼ੂਗਰ ਤੇ ਪੈਰਾਂ ਦੀ ਸੰਭਾਲ ਕਰਨੀ ਹੈ। We are trying
ਕਈ ਵਾਰੀ ਕੀ ਹੁੰਦਾ ਹੈ, ਕਿਉਂਕਿ ਇਹਨਾਂ ਪੇਸ਼ੈਂਟਸ ਦੇ ਵਿੱਚ ਨਾ ਪੇਨ ਨਹੀਂ ਹੁੰਦੀ, ਕਿਉਂਕਿ ਇਹਨਾਂ ਦੀਆਂ ਸੈਂਸੇਸ਼ਨਸ ਘਟ ਜਾਂਦੀਆਂ ਬਹੁਤ, ਤੇ ਉਹ ਉਹਨੂੰ ਇਗਨੋਰ ਕਰ ਦਿੰਦੇ ਆ। ਦੇਖੋ, ਰੱਬ ਨੇ ਜਿਹੜੀ ਪੇਨ ਹੈ ਨਾ, ਉਹ ਇੱਕ ਅਲਾਰਮ ਬਣਾਇਆ ਹੈ ਸਾਡੇ ਵਾਸਤੇ ਵੀ ਜਦੋਂ ਪੇਨ ਹੋਵੇ ਤੇ ਉਸੇ ਵੇਲੇ ਤੁਸੀਂ ਡਾਕਟਰ ਕੋਲ ਜਾਓ। ਲੇਕਿਨ ਕੁਝ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਅੱਜ ਗੱਲ ਕਰਾਂਗੇ ਡਾਇਬੀਟਿਕ ਪੇਸ਼ੈਂਟਸ ਨੂੰ, ਜਿਨ੍ਹਾਂ ਨੂੰ ਕਿ ਬਹੁਤ ਸਾਰੀਆਂ ਪ੍ਰੋਬਲਮਸ ਆ ਜਾਂਦੀਆਂ ਨੇ ਔਰ ਨੌਬਤ ਇੱਥੋਂ ਤੱਕ ਆ ਜਾਂਦੀ ਹੈ ਕਿ ਉਹਨਾਂ ਨੂੰ ਆਪਣੇ ਪੈਰ ਤੱਕ ਕੱਟ ਕਰਵਾਉਣ ਦੀ ਜ਼ਰੂਰਤ ਪੈ ਜਾਂਦੀ ਹੈ। ਲੇਕਿਨ ਇਹਨਾਂ ਸਾਰੀਆਂ ਪ੍ਰੋਬਲਮਸ ਦੇ ਹੱਲ ਲਈ Diabetic Foot Society of India ਦੇ ਵੱਲੋਂ ਖਾਸ ਕਾਨਫਰੰਸ ਕੀਤੀ ਜਾ ਰਹੀ ਹੈ। ਕੀ ਇਹ ਕਾਨਫਰੰਸ, ਕੀ ਕੀ ਇਸ ਦੇ ਵਿੱਚ ਖਾਸ ਰਹੇਗਾ, ਇਸ ਦੇ ਬਾਰੇ ਹੀ ਗੱਲਬਾਤ ਕਰਾਂਗੇ। ਮੇਰੇ ਨਾਲ ਇੱਥੇ ਡਾਕਟਰ ਰਵੀ ਮਹਾਜਨ ਅਤੇ ਡਾਕਟਰ ਵਿਕਾਸ ਕੱਕੜ, ਜੋ ਕਿ ਡਾਇਬੀਟਿਕ ਫੁੱਟ ਕੇਅਰ ਸੈਂਟਰ ਤੋਂ ਨੇ, ਤੇ ਡਾਕਟਰ ਰਵੀ ਮਹਾਜਨ, ਜੋ ਕਿ AmandeepHospital ਤੋਂ ਨੇ, ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਪਹਿਲਾਂ ਤਾਂ ਤੁਹਾਡੇ ਦੋਵਾਂ ਦਾ ਸਵਾਗਤ ਹੈ Great Punjab TV ਤੇ। ਤੇ ਸਰ, ਕੀ ਕੁਝ ਖਾਸ ਲੈ ਕੇ ਆਏ ਹੋ? ਕਿਉਂਕਿ ਡਾਇਬੀਟਿਕ ਪੇਸ਼ੈਂਟਸ ਦੇ ਲਈ ਇਹ ਜੋ ਕਾਨਫਰੰਸ ਹੋਣ ਜਾ ਰਹੀ ਹੈ, ਬਹੁਤ ਹੀ ਖਾਸ ਰਹੇਗੀ। ਮਲਟੀ ਸਪੈਸ਼ਲਿਟੀ ਡਾਕਟਰਸ ਜਿਹੜੇ ਨੇ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ, ਤਾਂ ਕੀ ਹੈ ਇਹ ਕਾਨਫਰੰਸ?
ਦੇਖੋ, ਜਿਹੜੀ ਡਾਇਬਟੀਜ਼ ਦੀ ਬਿਮਾਰੀ ਹੈ, ਉਹ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਕਿ ਸਰੀਰ ਦੇ ਸਾਰੇ ਅੰਗਾਂ ਨੂੰ ਅਫੈਕਟ ਕਰਦੀ ਹੈ ਔਰ ਉਹਨਾਂ ਚੋਂ ਇੱਕ ਬੜਾ ਇੰਪੋਰਟੈਂਟ ਅੰਗ ਜਿਹੜਾ ਅਫੈਕਟ ਹੁੰਦਾ ਹੈ, ਉਹ ਹੈ ਫੁੱਟ। ਔਰ foot is very important because ਤੁਹਾਡੀ ਸਾਰੀ ਮੂਵਮੈਂਟ ਜਿਹੜੀ ਹੈ, ਉਹ ਤੁਹਾਡੇ ਫੀਟ ਤੇ ਡਿਪੈਂਡ ਕਰਦੀ ਹੈ। ਤੁਹਾਡਾ ਸਾਰਾ ਬਾਡੀ ਦਾ weight ਜਿਹੜਾ ਹੈ, ਉਹ ਫੀਟ ਲੈਂਦਾ ਹੈ। ਸੋ ਡਾਇਬਟੀਜ਼ ਵਾਲੇ ਕੇਸਿਸ 'ਚ ਕੀ ਹੁੰਦਾ ਹੈ ਵੀ ਉਹਨਾਂ ਦੇ ਪੈਰਾਂ ਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਤਾਂ ਸੂਨਾਪਨ ਆ ਜਾਂਦਾ ਹੈ ਔਰ ਫਿਰ ਹੌਲੀ ਹੌਲੀ ਕਰਕੇ ਜਿਹੜਾ ਹੈ ਉਹ ਖੂਨ ਦਾ ਦੌਰਾ ਵੀ ਘਟ ਜਾਂਦਾ ਹੈ। ਤੋ ਉਹਦੀ ਵਜ੍ਹਾ ਦੇ ਨਾਲ ਜਿਹੜੇ ਹੈ ਉਹ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ ਆ। ਸੋ ਇਹ ਜਿਹੜੀ ਕਾਨਫਰੰਸ ਹੈ, ਇਹਦਾ ਸਾਡਾ ਜਿਹੜਾ ਪਰਪਸ ਹੈ, ਉਹ ਇਹ ਹੈ ਵੀ ਪਹਿਲੇ ਤਾਂ ਇਹ ਹੈ ਵੀ ਕਿਸ ਤਰ੍ਹਾਂ ਸ਼ੂਗਰ ਦੇ ਮਰੀਜ਼ਾਂ ਨੂੰ ਇਹਦੇ ਬਾਰੇ ਅਵੇਅਰ ਕੀਤਾ ਜਾਏ ਕਿ ਉਹ ਇਸ ਪ੍ਰੋਬਲਮ ਤੋਂ ਕਿੱਦਾਂ ਬਚ ਸਕਦੇ ਆ। ਉਹ ਜੇ ਆਪਣੀ ਸ਼ੂਗਰ ਨੂੰ ਕੰਟਰੋਲ 'ਚ ਰੱਖਦੇ ਆ, ਆਪਣੇ ਪੈਰਾਂ ਨੂੰ ਲਗਾਤਾਰ ਜਿਹੜਾ ਵੈ ਉਹ ਐਗਜ਼ਾਮਿਨ ਕਰਦੇ ਰਹਿੰਦੇ ਆ, ਉਹਨੂੰ ਪ੍ਰੋਪਰ ਜਿਹੜਾ ਵੈ ਮੋਇਸਚਰਾਈਜ਼ਰ ਵਗੈਰਾ ਯੂਜ਼ ਕਰਦੇ ਆ ਤਾਂ ਕਿ ਡਰਾਈਨੈਸ ਜਿਹੜੀ ਹੈ ਉਹ ਨਾ ਹੋਵੇ ਤੇ ਔਰ ਪ੍ਰੋਪਰ ਫੁੱਟਵੇਅਰ ਯੂਜ਼ ਕਰਦੇ ਆ, ਤੇ ਉਹਨਾਂ ਕੇਸਿਸ ਦੇ ਵਿੱਚ ਉਹ ਆਪਣੇ ਪੈਰਾਂ ਨੂੰ ਅਫੈਕਟ ਹੋਣ ਤੋਂ ਬਚਾ ਸਕਦੇ ਆ। ਸੋ ਇੱਕ ਤਾਂ ਇਹ ਆਸਪੈਕਟ ਹੈ। ਦੂਸਰਾ ਇਹ ਹੈ ਵੀ ਜੇ ਜ਼ਖਮ ਹੋ ਜਾਂਦੇ ਆ, ਸੋ ਉਹਨਾਂ ਦਾ ਜ਼ਖਮਾਂ ਦਾ ਲੇਟੈਸਟ ਟੈਕਨੀਕਸ ਦੇ ਨਾਲ ਕਿੱਦਾਂ ਇਲਾਜ ਕੀਤਾ ਜਾ ਸਕਦਾ ਹੈ, ਉਹਦੇ ਬਾਰੇ ਜਿਹੜਾ ਹੈ ਡਾਕਟਰਾਂ ਦੇ ਵਿੱਚ ਵਿਚਾਰ ਵਟਾਂਦਰਾ ਹੋਏਗਾ, ਜਿਹਦੇ ਵਿੱਚ ਕਿ ਅਸੀਂ ਨੈਸ਼ਨਲ ਲੈਵਲ ਤੇ ਜਿਹੜੇ ਐਕਸਪਰਟਸ ਹੈ ਇਸ ਚੀਜ਼ ਦੇ, ਇੰਟਰਨੈਸ਼ਨਲ ਲੈਵਲ ਤੇ ਐਕਸਪਰਟ ਹੈ, ਉਹ ਮਿਲ ਕੇ ਸਾਰੇ ਇਹਦੇ ਬਾਰੇ ਇਸ ਕਾਨਫਰੰਸ ਦੇ ਵਿੱਚ ਵਿਚਾਰ ਵਟਾਂਦਰਾ ਕਰਨਗੇ ਤਾਂ ਕਿ ਜਿਹੜੇ ਪਾਰਟਿਕੂਲਰਲੀ ਯੰਗ ਡਾਕਟਰਸ ਹੈਗੇ ਆ, ਉਹਨਾਂ ਨੂੰ ਜਿਹੜੀਆਂ ਇਸ ਬਿਮਾਰੀ ਵਾਸਤੇ ਲੇਟੈਸਟ ਟੈਕਨੀਕਸ ਹੈਗੀਆਂ, ਉਹਨਾਂ ਬਾਰੇ ਅਵੇਅਰ ਕੀਤਾ ਜਾ ਸਕੇ ਔਰ ਖਾਸ ਕਰ ਜਿਹੜੇ ਜਨਰਲ ਪ੍ਰੈਕਟੀਸ਼ਨਰਸ ਹੈ ਜਾਂ ਜਿਹੜੇ ਮੈਡੀਸਨ ਦੇ ਡਾਕਟਰਸ ਹੈਗੇ ਆ, ਉਹਨਾਂ ਨੂੰ ਵੀ ਇਹਦੇ ਬਾਰੇ ਅਵੇਅਰ ਕੀਤਾ ਜਾ ਸਕੇ ਤਾਂ ਕਿ ਕਿਉਂਕਿ ਪੇਸ਼ੈਂਟ ਦੇ ਉਹ ਫਸਟ ਰਿਸਪੌਂਡਰ ਹੈ, ਪੇਸ਼ੈਂਟ ਨੇ ਸਾਰਿਆਂ ਨਾਲੋਂ ਪਹਿਲੇ ਉਹਨਾਂ ਕੋਲ ਜਾਣਾ ਹੈ। ਸੋ ਉਹਨਾਂ ਨੂੰ ਵੀ ਇਹ ਜਿਹੜੀਆਂ ਲੇਟੈਸਟ ਐਡਵਾਂਸਸ ਬਾਰੇ ਪਤਾ ਹੋਣਾ ਜ਼ਰੂਰੀ ਹੈ ਤਾਂ ਕਿ ਉਹ ਸਹੀ ਟਾਈਮ ਤੇ ਠੀਕ ਜਗ੍ਹਾ ਤੇ ਜਿਹੜਾ ਪੇਸ਼ੈਂਟ ਨੂੰ ਭੇਜ ਸਕਣ, ਜਿੱਥੇ ਕਿ ਮਲਟੀ ਸਪੈਸ਼ਲਟੀ ਇਨਵੋਲਵਮੈਂਟ ਜਿਹੜੀ ਹੈ ਉਹ ਹੋਵੇ, ਜਿੱਥੇ ਫਿਜ਼ੀਸ਼ੀਅਨ ਦੇ ਨਾਲ ਨਾਲ ਜਿਹੜਾ surgeon, plastic surgeon, vascular surgeon ਔਰ ਪੋਡੀਆਟ੍ਰਿਸਟ, ਉਹਨਾਂ ਸਾਰਿਆਂ ਦੀਆਂ ਸੇਵਾਵਾਂ ਜਿਹੜੀਆਂ ਉਹ ਅਵੇਲੇਬਲ ਹੋਣ ਤਾਂ ਕਿ ਉਹਦੇ ਪੈਰ ਨੂੰ ਕੱਟਣ ਤੋਂ ਬਚਾਇਆ ਜਾ ਸਕੇ।
ਸਰ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਕੀ ਰਹੇਗਾ ਇਸ ਕਾਨਫਰੰਸ ਦੇ ਵਿੱਚ, ਕਿਹੜੀ ਕਿਹੜੀ ਡੇਟਸ ਨੂੰ ਹੋਣ ਜਾ ਰਹੀਆਂ ਨੇ, ਕਿੱਥੇ ਕਿੱਥੇ ਹੋਣ ਜਾ ਰਹੀਆਂ ਨੇ ਔਰ ਸਭ ਤੋਂ ਜੋ ਗੱਲ ਹੈ ਕਿ ਇੰਟਰਨੈਸ਼ਨਲ ਬਾਡੀਜ਼ ਜਿਹੜੀਆਂ ਨੇ ਉਹ ਪਾਰਟਿਸਿਪੇਟ ਕਰ ਰਹੀਆਂ ਨੇ ਕਾਫੀ ਲੰਬੇ ਸਮੇਂ ਤੋਂ ਬਾਅਦ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਕਿ 10 ਸਾਲ ਦੇ ਬਾਅਦ ਇਹ ਨਾਰਥ ਇੰਡੀਆ ਦੇ ਵਿੱਚ ਦੇਖਿਆ ਜਾਏ ਤਾਂ ਕਾਨਫਰੰਸ ਕੀਤੀ ਜਾ ਰਹੀ ਹੈ, ਤਾਂ ਕਿਸ ਤਰ੍ਹਾਂ ਅਵੇਅਰਨੈਸ ਕ੍ਰੀਏਟ ਕੀਤੀ ਜਾਏਗੀ?
ਮੈਡਮ, ਜਿਵੇਂ ਕਿ ਤੁਸੀਂ ਦੱਸਿਆ, ਇਹ ਕਾਨਫਰੰਸ ਇੱਕ ਬਹੁਤ ਹੀ ਵੱਡੀ ਕਾਨਫਰੰਸ ਹੈ। ਇੰਟਰਨੈਸ਼ਨਲ ਦੋ ਬਾਡੀਜ਼ ਨੇ, ਡੀ ਫੁੱਟ ਇੰਟਰਨੈਸ਼ਨਲ ਤੇ ਆਈਆਈਡੀਐਫਐਸ, ਜਿਹੜੀਆਂ ਕਿ ਦੁਨੀਆ ਦੀਆਂ ਦੋ ਵੱਡੀਆਂ ਸੁਸਾਇਟੀਜ਼ ਨੇ ਜਿਹੜੀਆਂ ਸ਼ੂਗਰ ਨਾਲ ਖਰਾਬ ਪੈਰਾਂ ਤੇ ਹੀ ਹੈਗੀਆਂ ਨੇ, ਉਹ ਤੇ ਸਾਡੀ DFSI, ਇਹ ਤਿੰਨੋਂ ਮਿਲ ਕੇ ਇਹ ਕਾਨਫਰੰਸ ਕਰ ਰਹੀਆਂ। ਇਸ ਕਾਨਫਰੰਸ ਨੂੰ ਲਗਭਗ ਮੈਂ ਤੁਹਾਨੂੰ ਦੱਸਾਂ ਵੀ 10 ਸਾਲ ਪਹਿਲਾਂ PGI ਤੇ ਹੋਈ ਸੀ ਤੇ ਵੀ ਆਰ ਲੱਕੀ ਕਿ ਇਹ ਹੁਣ ਇਹ ਅੰਮ੍ਰਿਤਸਰ 'ਚ ਹੋਣ ਜਾ ਰਹੀ ਹੈ।
ਜੋ ਸ਼ੂਗਰ ਨਾਲ ਮੈਡਮ ਡੇ ਬਾਈ ਡੇ ਐਡਵਾਂਸਿਸ ਆਉਣ ਡਈਆਂ ਹੈ। ਪਹਿਲੋਂ ਇਹ ਧਾਰਨਾ ਹੁੰਦੀ ਸੀ ਵੀ ਕਿਸੇ ਦੇ ਸ਼ੂਗਰ ਤੇ ਪੈਰ 'ਚ ਥੋੜਾ ਜਿਹਾ ਵੀ ਜ਼ਖਮ ਹੋ ਗਿਆ ਤਾਂ ਉਹ ਕਹਿੰਦੇ ਪੈਰ ਕੱਟਣਾ ਪਏਗਾ। ਇਹ ਵੀ ਇੱਕ ਧਾਰਨਾ ਗਲਤ ਹੈ। ਸਾਡੀ ਇੱਥੇ ਕਾਨਫਰੰਸ ਦਾ ਮੇਨ ਮਕਸਦ ਹੀ ਇਹ ਹੈ ਵੀ ਲੋਕਾਂ ਦੇ ਮਨ ਚੋਂ ਵੀ ਇਹ ਡਰ ਕੱਢੀਏ, ਜੂਨੀਅਰ ਡਾਕਟਰਸ ਦੇ ਮਨ ਚੋਂ ਵੀ, ਨਰਸਸ ਚੋਂ ਜਾਂ ਹੋਰ ਜਿਹੜੇ ਵੀ ਲੋਕ ਨੇ ਨਾ, ਵੀ ਸ਼ੂਗਰ ਨਾਲ ਜੇ ਪੈਰ ਖਰਾਬ ਹੋ ਗਿਆ, ਜ਼ਰੂਰੀ ਨਹੀਂ ਉਹਨੂੰ ਕੱਟਣਾ ਪਏਗਾ, ਉਹਨੂੰ ਬਚਾਇਆ ਜਾ ਸਕਦਾ ਹੈ। ਮਤਲਬ ਮੇਨ ਤੇ ਅਸੀਂ ਇਹ ਲੋਕਾਂ ਨੂੰ ਸੈਂਸਿਟਾਈਜ਼ ਕਰਨਾ ਹੈ ਵੀ ਯਾਰ, ਪੈਰਾਂ ਦੀ ਸੰਭਾਲ ਹੀ ਇਸ ਤਰੀਕੇ ਨਾਲ ਕਰੋ ਤਾਂ ਕਿ ਜ਼ਖਮ ਹੋਵੇ ਹੀ ਨਾ। ਇਸ ਲਈ ਪਹਿਲੇ ਦਿਨ ਅਸੀਂ ਵਰਕਸ਼ਾਪ ਕਰਦੇ ਪਏ ਹਾਂ, ਜਿਹਦੇ 'ਚ ਸਟਾਰਟਿੰਗ ਫਰੋਮ ਇਨਸੂਲਿਨ ਤੇ ਜਿਵੇਂ ਸਰ ਨੇ ਦੱਸਿਆ, ਵਧੀਆ ਤੋਂ ਵਧੀਆ ਡਰੈਸਿੰਗਸ ਜਾਂ ਹੋਰ ਕੀ ਕੀ ਮੈਥਡਸ ਨੇ ਜਿਹਦੇ ਨਾਲ ਸ਼ੂਗਰ ਨਾਲ ਜੇ ਕੋਈ ਪੈਰ ਖਰਾਬ ਹੋਇਆ, ਉਹਨੂੰ ਠੀਕ ਕੀਤਾ ਜਾਵੇ। ਇੱਕ ਵਾਰ ਠੀਕ ਹੋ ਗਿਆ ਪੈਰ ਤੇ ਸਾਡਾ ਫਰਜ਼ ਹੈ ਵੀ ਉਹ ਦੁਬਾਰਾ ਉੱਥੇ ਜ਼ਖਮ ਨਾ ਹੋਵੇ। ਉਹਦੇ ਲਈ ਉਹਨੂੰ ਕੀ ਸਪੈਸ਼ਲ ਫੁੱਟਵੇਅਰਸ ਦੇਣੇ ਆ, ਕੋਈ ਉਹਨੂੰ ਸਪੈਸ਼ਲ ਸ਼ੂਜ਼ ਦੇਣਾ ਹੈ ਜਾਂ ਕੁਝ ਜਗ੍ਹਾ ਹੈ ਜਿੱਥੇ ਉਹਦਾ ਪ੍ਰੈਸ਼ਰ ਜ਼ਿਆਦਾ ਹੈ, ਉਹਨੂੰ ਕਿਵੇਂ ਅਵੋਇਡ ਕਰਨਾ, ਇਹ ਵੀ ਇਹਦੇ 'ਚ ਪਾਰਟ ਹੋਏਗਾ। ਸੋ ਜੇ ਕੋਈ ਡਾਕਟਰ ਇਹਦੇ 'ਚ ਆਂਦਾ ਹੈ ਮੈਡਮ, ਕਾਨਫਰੰਸ ਅਟੈਂਡ ਕਰਦਾ ਹੈ, ਉਹਨੂੰ ਹਰ ਸਪੈਸ਼ਲਿਸਟ ਮਿਲੇਗਾ। ਸੋ ਉਹਦੇ ਮੰਨ ਲਓ ਕਿਸੇ ਵੀ ਦਾ ਕੋਈ ਦਿਮਾਗ 'ਚ ਆਂਦਾ ਵੀ ਯਾਰ, ਮੈਂ ਮਰੀਜ਼ ਨੂੰ ਠੀਕ ਤੇ ਕੀਤਾ, ਉਹ ਮੇਨਟੇਨ ਕਿਵੇਂ ਕਰੇਗਾ, ਉਹਦੇ ਬਾਰੇ ਵੀ ਡਾਕਟਰ ਹੋਣਗੇ। ਉਹਦੀ ਸ਼ੂਗਰ ਕਿਵੇਂ ਕੰਟਰੋਲ ਕਰਨੀ ਹੈ, ਉਹਦੇ ਬਾਰੇ ਵੀ ਡਾਕਟਰ ਹੋਣਗੇ। ਉਹ ਦੱਸਣਗੇ, ਆਪਸ ਡਿਸਕਸ਼ਨ ਕਰਨਗੇ ਵੀ ਕਦੋਂ ਇਨਸੂਲਿਨ ਦੇਣੀ ਆ, ਕਦੋਂ ਉਹਨੂੰ ਟੈਬਲੇਟਸ ਦੇਣੀ ਆ। ਫਿਰ ਜਿਵੇਂ ਸਾਡੇ ਡਾਕਟਰ ਹੋਣਗੇ, ਜਿਵੇਂ ਪਲਾਸਟਿਕ ਸਰਜਨ ਕੋਲ ਮੈਡਮ ਨਾਰਮਲੀ ਮਰੀਜ਼ ਲੋਕ ਉਦੋਂ ਭੇਜਦੇ ਨੇ ਜਦੋਂ ਜ਼ਿਆਦਾ ਖਰਾਬ ਹੋ ਜੇ। ਸੋ ਅਸੀਂ ਆਪਸ 'ਚ ਇੱਕ ਸੁਸਾਇਟੀ ਨੇ ਇਸ ਤਰੀਕੇ ਨਾਲ ਕਰਨਾ ਹੈ ਵੀ ਮਰੀਜ਼ ਨੂੰ ਟਾਈਮਲੀ ਆਪਾਂ ਭੇਜੀਏ ਤਾਂ ਕਿ ਉਹਦਾ ਜੇ ਕੋਈ ਜ਼ਖਮ ਆ, ਉਹਨੂੰ ਰਾਜੀ ਆਪਾਂ ਕਰ ਦਈਏ, ਬਜਾਏ ਇਹਦੇ ਕਿ ਉਹਨੂੰ ਕੱਟਣ ਵਾਲੇ ਪਾਸੇ ਜਾਈਏ। ਠੀਕ, ਪਹਿਲੇ ਦਿਨ ਜੋ ਕਾਨਫਰੰਸ ਹੋਏਗੀ, ਉਹਦੇ 'ਚ ਸਾਡੇ ਨਾਲ ਡੀ ਫੁੱਟ ਇੰਟਰਨੈਸ਼ਨਲ ਹੈ, ਉਹ ਬਾਡੀ ਦੇ ਨਾਲ ਰਲ ਕੇ ਅਸੀਂ ਕਰਾਂਗੇ। ਦੂਸਰੇ ਦਿਨ IADFS ਹੋਣਗੀਆਂ। ਇਹਦੇ 'ਚ ਜਿਵੇਂ ਅਸੀਂ ਅੱਗੇ ਦੱਸਿਆ ਹੈ, ਪੇਸ਼ੈਂਟ ਤੇ ਨਹੀਂ ਹੋਣਗੇ, ਪਰ ਪੇਸ਼ੈਂਟ ਜਿਹੜੇ ਕੰਪਲਿਕੇਟਿਡ ਹੋਣਗੇ, ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ PPTs ਹੋਣਗੀਆਂ ਜਿਹੜੀਆਂ ਉੱਥੇ ਲੱਗਣਗੀਆਂ। ਉੱਥੇ ਫਿਰ doctors expert from the globe, ਮਤਲਬ ਦੁਨੀਆ ਦਾ ਕੋਈ ਐਵੇਂ ਦਾ ਕੋਨਾ ਨਹੀਂ ਹੈ ਜਿੱਥੋਂ ਇੱਥੇ ਡਾਕਟਰ ਨਹੀਂ ਆ ਰਹੇ। ਮਤਲਬ ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ ਵੀ ਦੁਨੀਆ ਦੇ ਹਰ ਕੋਨੇ ਤੋਂ ਡਾਕਟਰ, ਹਰ ਇੱਕ ਬ੍ਰਾਂਚ ਦਾ, ਇਹ ਨਹੀਂ ਵੀ ਪਲਾਸਟਿਕ ਸਰਜਨ, ਕੋਈ ਸਰਜਨ ਹੈ, ਕੋਈ ਸਪੈਸ਼ਲਿਸਟ ਨਰਸ ਵੀ ਨੇ, ਜਿਵੇਂ ਯੂਕੇ ਤੋਂ ਇੱਕ ਸਪੈਸ਼ਲਿਸਟ ਨਰਸ ਨੇ ਜਿਹੜੇ ਡਾਇਬਟੀਜ਼ ਤੇ ਕੰਮ ਕਰਦੇ ਪਏ, ਉਹ ਵੀ ਆ ਰਹੇ ਨੇ। ਜਿਵੇਂ ਮਲੇਸ਼ੀਆ ਤੋਂ ਡਾਕਟਰ ਜਿਹੜੇ ਸਭ ਤੋਂ ਵੱਡੇ ਨੇ, ਜਿਹੜੇ ਸਭ ਤੋਂ ਜ਼ਿਆਦਾ ਸ਼ੂਗਰ ਤੇ ਕੰਮ ਕਰ ਰਹੇ ਨੇ, ਉਹ ਵੀ ਆ ਰਹੇ ਨੇ। ਸੋ we have requested, ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਤੇ ਸਾਰੇ ਇੱਥੇ ਇਕੱਠੇ ਹੋ ਰਹੇ ਨੇ। So it will be more of a knowledge sharing. ਅਸੀਂ ਇੱਕ ਆਪਣੀ ਨੌਲੇਜ ਉਹਨਾਂ ਨਾਲ ਸ਼ੇਅਰ ਕਰਾਂਗੇ, ਜੋ ਦੁਨੀਆ 'ਚ ਬੈਸਟ ਤੋਂ ਬੈਸਟ ਚੱਲ ਰਿਹਾ, ਉਹ ਸਾਨੂੰ ਪਤਾ ਲੱਗੇਗਾ। ਸਾਡੇ ਇਲਾਕੇ ਦੇ ਜਾਂ ਈਵਨ ਨਾਰਥ ਇੰਡੀਆ ਦੇ ਸਾਰੇ ਡਾਕਟਰਾਂ ਨੂੰ ਅਸੀਂ ਰਿਕੁਐਸਟ ਕੀਤੀ ਸੀ ਤੇ ਵੀ ਆਰ ਅਪਰੋਚਿੰਗ 700, ਲਗਭਗ 700 ਡਾਕਟਰ ਇਸ ਨੂੰ ਅਟੈਂਡ ਕਰੇਗਾ ਐਂਡ ਉਹ ਮਾਸਿਸ ਤੱਕ ਜਾਏਗੀ ਮੈਡਮ। ਇਹ ਇਨਫੋਰਮੇਸ਼ਨ ਪਿੰਡ ਤੋਂ ਪਿੰਡ 'ਚ ਜਾਏਗੀ ਵੀ ਮਰੀਜ਼ ਨੂੰ ਕਿਵੇਂ ਸ਼ੂਗਰ ਪੈਰਾਂ ਦੀ ਸੰਭਾਲ ਕਰਨੀ ਹੈ। ਵੀ ਆਰ ਟਰਾਈਂਗ ਕਿ ਗਵਰਨਮੈਂਟ ਆਫ ਪੰਜਾਬ ਨਾਲ ਵੀ ਇਹ ਡਿਸਕਸ਼ਨ ਕਰਾਂਗੇ ਤਾਂ ਕਿ ਇਹਨੂੰ PHC ਜਾਂ ਉਹਦੇ ਤੋਂ ਉਸ ਲੈਵਲ ਤੇ ਵੀ ਅਵੇਅਰਨੈਸ ਪਹੁੰਚੇ, ਤਾਂ ਕਿ ਸ਼ੂਗਰ ਨਾਲ ਪੇਸ਼ੈਂਟ ਨੂੰ ਸ਼ੂਗਰ ਹੋ ਗਈ, ਉਹਨੂੰ ਪਹਿਲਾਂ ਹੀ ਅਸੀਂ ਪੈਂਫਲੇਟ ਦੇ ਦੇਣਾ ਵੀ ਯਾਰ, ਤੂੰ ਆ ਪੈਰਾਂ ਦੀ ਹੁਣ ਸੰਭਾਲ ਕਰਨੀ ਹੈ। ਆਪਾਂ ਉਹਨੂੰ ਸੈਂਸਿਟਾਈਜ਼ ਹੀ ਇਸ ਤਰੀਕੇ ਨਾਲ ਕਰ ਦੇਣਾ ਵੀ ਉਹਨੂੰ ਅਲਾਰਮਿੰਗ ਸਾਈਨ ਉਹਨੂੰ ਪਤਾ ਲੱਗ ਜਾਣੇ ਆ। ਜਦੋਂ ਕੋਈ ਜ਼ਖਮ ਹੋਇਆ, ਉਹਨੇ ਉਸ ਵੇਲੇ ਚੱਲ ਜਾਣਾ ਤੇ ਕੱਟਣ ਦੀ ਨੌਬਤ ਹੀ ਨਹੀਂ ਆਉਣੀ। ਕਿਉਂਕਿ ਮੈਡਮ, ਤੁਸੀਂ ਵੀ ਅੰਡਰਸਟੈਂਡ ਕਰ ਸਕਦੇ ਹੋ ਵੀ ਜਦੋਂ ਰੱਬ ਨੇ ਜੇ ਆਪਾਂ ਨੂੰ ਪੂਰਾ ਭੇਜਿਆ ਤੇ ਐਵਰੀਬਾਡੀ ਵਾਂਟਸ ਵੀ ਉਵੇਂ ਹੀ ਵਾਪਸ ਜਾਵਾਂ, ਕੋਈ ਅੰਗ ਨਾ ਕੱਟਣਾ ਪਵੇ, ਹਨਾ?
ਸੋ ਬਹੁਤ ਦੇਖਿਆ ਜਾਂਦਾ ਹੈ ਕਿ ਕਈ ਵਾਰ ਜਦੋਂ ਡਾਇਬੀਟਿਸ ਪੇਸ਼ੈਂਟ, ਉਹਨਾਂ ਨੂੰ ਸਿੰਪਟਮਸ ਪਤਾ ਹੀ ਨਹੀਂ ਲੱਗਦੇ ਔਰ ਜਦੋਂ ਇਹ ਚੀਜ਼ ਜ਼ਿਆਦਾ ਵੱਧ ਜਾਂਦੀ ਹੈ, ਉਦੋਂ ਡਾਕਟਰ ਕੋਲ ਪਹੁੰਚ ਜਾਂਦੇ। ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਕਿ ਹੁਣ ਇਸ ਦਾ ਮਕਸਦ ਹੈ ਕਿ ਟਾਈਮਲੀ ਜਿਹੜਾ ਹੈ ਉਹ ਇਲਾਜ ਕੀਤਾ ਜਾਵੇ, ਤਾਂ ਕਿਸ ਤਰ੍ਹਾਂ ਸਿੰਪਟਮਸ ਪਤਾ ਕਿਵੇਂ ਲੱਗੇਗਾ ਕਿ ਤੁਹਾਡਾ ਜਿਹੜਾ ਫੁੱਟ ਹੈ ਉਹ ਖਰਾਬ ਹੋ ਰਿਹਾ ਹੈ ਜਾਂ ਕਿਸ ਸਟੇਜ ਤੇ ਪਹੁੰਚ ਗਿਆ ਹੈ?
ਦੇਖੋ, ਸ਼ੂਗਰ ਦੇ ਮਰੀਜ਼ਾਂ ਵਿੱਚ ਨਾ ਉਹਨਾਂ ਨੂੰ ਇਹ ਦੱਸਿਆ ਜਾਂਦਾ ਹੈ ਵੀ ਉਹਨਾਂ ਨੂੰ ਰੈਗੂਲਰਲੀ ਆਪਣੇ ਜਿਹੜੇ ਫੀਟ ਹੈ ਉਹਨੂੰ ਐਗਜ਼ਾਮਿਨ ਕਰਨਾ ਚਾਹੀਦਾ, ਉਹਨੂੰ ਦੇਖਣਾ ਚਾਹੀਦਾ। ਉੱਥੇ ਮੰਨ ਲਓ ਜਿਸ ਤਰ੍ਹਾਂ ਕੋਈ ਕਰੈਕਸ ਡਿਵੈਲਪ ਹੋਣੇ ਸ਼ੁਰੂ ਹੋ ਜਾਣ ਜਾਂ ਘਮੋਰੀਆਂ ਜਿਹੜੀਆਂ ਉਹ ਬਣਨੀਆਂ ਸ਼ੁਰੂ ਹੋ ਜਾਣ, ਤੇ ਉਹ ਉਸੇ ਵੇਲੇ ਹੀ ਉਹਨੂੰ ਆਪਣੇ ਡਾਕਟਰ ਨੂੰ ਮਿਲਣਾ ਚਾਹੀਦਾ। ਇਹਨਾਂ 'ਚ ਨਾ ਡਰਾਈਨੈਸ ਹੋ ਜਾਂਦੀ ਹੈ, ਸ਼ੂਗਰ ਦੇ ਮਰੀਜ਼ਾਂ ਵਿੱਚ ਪੈਰਾਂ ਦੀ ਡਰਾਈਨੈਸ ਸ਼ੁਰੂ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਕਰੈਕਸ ਬਣਨੇ ਸ਼ੁਰੂ ਹੋ ਜਾਂਦੇ ਆ। ਸੋ ਉਹਨਾਂ ਨੂੰ ਇਹ ਦੱਸਿਆ ਜਾਂਦਾ ਹੈ ਵੀ ਆਪਣੇ ਪੈਰਾਂ ਨੂੰ ਅੱਛੀ ਤਰ੍ਹਾਂ ਵਾਸ਼ ਕਰਨ, ਡਰਾਈ ਕਰਨ, ਫਿਰ ਉਸ ਤੋਂ ਬਾਅਦ ਪ੍ਰੋਪਰ ਮੋਇਸਚਰਾਈਜ਼ਰ ਜਿਹੜਾ ਹੈ ਉਹ ਕੋਕੋਨਟ ਆਇਲ ਯੂਜ਼ ਕਰ ਸਕਦੇ ਆ, ਵੈਸਲੀਨ ਯੂਜ਼ ਕਰ ਸਕਦੇ ਆ, ਕੋਈ ਵੀ ਕਿਸੇ ਤਰ੍ਹਾਂ ਦਾ ਮੋਇਸਚਰਾਈਜ਼ਰ ਜਿਹੜਾ ਉਹ ਯੂਜ਼ ਕਰਨ। ਫਿਰ ਉਸ ਤੋਂ ਇਲਾਵਾ ਜਦੋਂ ਵੀ ਉਹਨਾਂ ਨੂੰ ਲੱਗੇ ਵੀ ਕੋਈ ਛੋਟਾ ਜਿਹਾ ਵੀ ਜ਼ਖਮ ਬਣਿਆ ਹੈ, ਤੇ ਉਹ ਉਸੇ ਵੇਲੇ ਜਿਹੜਾ ਵਾ ਆਪਣੇ ਡਾਕਟਰ ਨੂੰ ਕੰਸਲਟ ਕਰਨ। ਕਿਤੇ ਉਹਨਾਂ ਨੂੰ ਰੈਡਨੈਸ ਨਜ਼ਰ ਆਵੇ ਕਿ ਲਾਲੀਪਨ ਕਿਸੇ ਪਾਰਟ 'ਚ ਹੋ ਗਈ ਹੈ, ਉਹ ਆਪਣੇ ਡਾਕਟਰ ਨੂੰ ਕੰਸਲਟ ਕਰਨ। ਔਰ ਇਸੇ ਤਰ੍ਹਾਂ ਆਪਣਾ ਫੁੱਟਵੇਅਰ ਜਿਹੜਾ ਹੈ ਉਹਦਾ ਧਿਆਨ ਰੱਖਣ ਵੀ ਉਹ ਜਿਹੜਾ ਸ਼ੂ ਹੈ ਉਹ ਬਹੁਤਾ ਟਾਈਟ ਨਹੀਂ ਹੋਣਾ ਚਾਹੀਦਾ ਔਰ ਉਹਦੇ ਅੰਦਰ ਇਹ ਨਾ ਹੋਵੇ ਕੋਈ ਕਿੱਲ ਚੁੱਭ ਰਿਹਾ ਹੈ ਜਾਂ ਕੁਛ ਹੈ। ਉਹਨੂੰ ਹਮੇਸ਼ਾ ਆਪਣਾ ਕੁਛ ਦਿਨਾਂ ਬਾਅਦ ਨਾ ਹੱਥ ਪਾ ਕੇ ਦੇਖਣ ਵੀ ਉਹਦੇ ਅੰਦਰ ਕੋਈ ਚੁੱਭਣ ਵਾਲੀ ਚੀਜ਼ ਤਾਂ ਨਹੀਂ ਹੈਗੀ। ਔਰ ਉਹਨਾਂ ਨੂੰ ਹਮੇਸ਼ਾ ਸੌਫਟ ਪੈਡਡ ਫੁੱਟਵੇਅਰ ਜਿਹੜੇ ਨਾ ਉਹ ਯੂਜ਼ ਕਰਨੇ ਚਾਹੀਦੇ ਆ। ਸੋ ਜੇ ਆਪਣੇ ਪੈਰਾਂ ਨੂੰ ਰੈਗੂਲਰਲੀ ਉਹ ਚੈੱਕ ਕਰਦੇ ਰਹਿੰਦੇ ਆ ਤੇ ਉਹ ਉਹਨਾਂ ਨੂੰ ਔਰ ਜਿੱਦਾਂ ਹੀ ਪਤਾ ਲੱਗੇ ਉਸੇ ਵੇਲੇ ਉਹਨਾਂ ਨੂੰ। ਕਈ ਵਾਰੀ ਕੀ ਹੁੰਦਾ ਹੈ, ਕਿਉਂਕਿ ਇਹਨਾਂ ਪੇਸ਼ੈਂਟਸ ਦੇ ਵਿੱਚ ਨਾ ਪੇਨ ਨਹੀਂ ਹੁੰਦੀ, ਕਿਉਂਕਿ ਇਹਨਾਂ ਦੀਆਂ ਸੈਂਸੇਸ਼ਨਸ ਘਟ ਜਾਂਦੀਆਂ ਬਹੁਤ, ਤੇ ਉਹ ਉਹਨੂੰ ਇਗਨੋਰ ਕਰ ਦਿੰਦੇ ਆ। ਦੇਖੋ, ਰੱਬ ਨੇ ਜਿਹੜੀ ਪੇਨ ਹੈ ਨਾ ਉਹ ਇੱਕ ਅਲਾਰਮ ਬਣਾਇਆ ਹੈ ਸਾਡੇ ਵਾਸਤੇ ਵੀ ਜਦੋਂ ਪੇਨ ਹੋਵੇ ਤੇ ਉਸੇ ਵੇਲੇ ਤੁਸੀਂ ਡਾਕਟਰ ਕੋਲ ਜਾਓ। ਲੇਕਿਨ ਕੁਝ ਪ੍ਰੋਬਲਮਸ ਇਦਾਂ ਦੀਆਂ ਹੁੰਦੀਆਂ ਜਿਹਨਾਂ 'ਚ ਪੇਨ ਨਹੀਂ ਹੁੰਦੀ ਤੇ ਉਹ ਇਗਨੋਰ ਹੋ ਜਾਂਦੀਆਂ। ਜਿਸ ਤਰ੍ਹਾਂ ਕਿ ਸ਼ੂਗਰ ਦੇ ਮਰੀਜ਼ਾਂ ਦੇ ਵਿੱਚ ਪੇਨ ਘਟ ਜਾਂਦੀ ਹੈ, ਸੋ ਉਸ ਕਰਕੇ ਉਹ ਇਗਨੋਰ ਹੋ ਜਾਂਦਾ ਹੈ। ਸੇਮ ਚੀਜ਼ ਕੈਂਸਰ 'ਚ ਹੁੰਦੀ ਹੈ ਕਿ ਕੈਂਸਰ ਦੇ ਵਿੱਚ ਵੀ ਸ਼ੁਰੂ ਦੇ ਵਿੱਚ ਲੋਕਾਂ ਨੂੰ ਪੇਨ ਨਹੀਂ ਹੁੰਦੀ ਤੇ ਉਹ ਡਿਲੇ ਹੋ ਜਾਂਦਾ ਹੈ। ਸੋ ਉਹਨੂੰ ਡਿਲੇ ਨਾ ਹੋਵੇ, ਉਹਦਾ ਇਹੀ ਤਰੀਕਾ ਹੈ ਵੀ ਉਹਨੂੰ ਰੈਗੂਲਰਲੀ ਆਪਣੇ ਪੈਰ ਜਿਹੜੇ ਹੈ ਉਹਨਾਂ ਨੂੰ ਐਗਜ਼ਾਮਿਨ ਕਰਨ, ਖੁਦ ਦੇਖਣ।
ਸਰ, ਤੁਹਾਡੇ ਕੋਲੋਂ ਪੁੱਛਣਾ ਚਾਹਾਂਗੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਰਿਸਰਚ ਤਾਂ ਕੀਤੀ ਜਾਂਦੀ ਹੈ, ਲੇਕਿਨ ਉਹਨਾਂ ਨੂੰ ਡਾਕਟਰਸ ਤੱਕ ਪਹੁੰਚਾਉਣਾ, ਜੋ ਇੰਟਰਨ ਤੇ ਨੇ, ਟ੍ਰੇਨਿੰਗਸ ਲੈ ਰਹੇ ਨੇ ਜਾਂ ਜਿਨ੍ਹਾਂ ਨੇ ਹੋਰ ਅੱਗੇ ਇਲਾਜ ਕਰ ਰਹੇ ਨੇ, ਉਹਨਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਤਾਂ ਇਹ ਵਰਕਸ਼ਾਪ ਉਹਨਾਂ ਲਈ ਕਿੰਨੀ ਕੁ ਹੈਲਪਫੁਲ ਰਹੇਗੀ?
ਮੈਡਮ, ਇਹ ਵਰਕਸ਼ਾਪ ਨਾ ਸਪੈਸ਼ਲੀ ਉਹਨਾਂ ਲਈ ਅਸੀਂ ਡਿਜ਼ਾਈਨ ਕੀਤੀ ਆ ਵੀ ਜਿਹੜੇ ਸਾਡੇ ਮੈਡੀਕਲ ਸਟੂਡੈਂਟ ਨੇ, ਉਹਨਾਂ ਨੂੰ ਸੈਂਸਿਟਾਈਜ਼ ਕੀਤਾ ਜਾਵੇ ਵੀ ਸ਼ੂਗਰ 'ਚ, ਜਿਵੇਂ ਸਰ ਨੇ ਦੱਸਿਆ, ਜਦੋਂ ਵੀ ਸ਼ੂਗਰ ਇਹ ਲੰਮੇ ਟਾਈਮ ਤੋਂ ਹੁੰਦੀ ਹੈ ਨਾ ਮੈਡਮ, ਇਹ ਨਰਵਸ ਨੂੰ ਤੇ ਆਰਟਰੀਜ਼ ਨੂੰ ਇਫੈਕਟ ਕਰਦੀ ਆ, ਜਿਹਦੇ ਕਰਕੇ ਸੁੰਨਪਣਾ ਆ ਜਾਂਦਾ। ਇਹ ਪੇਸ਼ੈਂਟ ਜਿਹੜੇ ਡਾਇਬਟੀਜ਼ ਨੇ, ਜਿਵੇਂ ਪਿੰਡਾਂ ਪੁੰਡਾਂ 'ਚ ਨੇ, ਉਹਨਾਂ ਨੇ ਪਹਿਲਾਂ ਲੋਕਲ ਡਾਕਟਰ ਕੋਲ ਜਾਣਾ ਮੈਡਮ। ਜੇ ਉਹਨਾਂ ਨੂੰ ਅਵੇਅਰਨੈਸ ਹੋਏਗੀ, ਉਹ ਪੇਸ਼ੈਂਟ ਨੂੰ ਗਾਈਡ ਕਰ ਦੇਣਗੇ। ਤੇ ਜੇ ਆਪਾਂ ਗਾਈਡ ਕਰਾਂਗੇ, ਜਿਵੇਂ ਸਾਡਾ ਨਾ ਇਸ ਥੀਮ ਤੁਸੀਂ ਪੜ੍ਹੋਗੇ, ਇਹਦੇ 'ਚ ਤਿੰਨੋਂ ਆਸਪੈਕਟ ਹੈ। ਪਹਿਲਾ ਸਾਡਾ ਸਭ ਤੋਂ ਇੰਪੋਰਟੈਂਟ ਕੰਮ ਹੈ ਪ੍ਰੀਵੈਂਟ, ਵੀ ਉਹਨੂੰ ਜ਼ਖਮ ਨੂੰ ਹੋਣ ਹੀ ਨਾ ਦਿਓ। ਦੇਖਭਾਲ ਇਸ ਤਰੀਕੇ ਨਾਲ ਕਰੋ ਵੀ ਪੈਰ ਸਾਫ਼ ਰਵੇ। ਫਿਰ ਅਗਰ ਜ਼ਖਮ ਹੋ ਗਿਆ, ਉਹਨੂੰ ਪ੍ਰੋਟੈਕਟ ਕਰੋ, ਉਹਨੂੰ ਬਚਾਓ ਵੀ ਉਹਨੂੰ ਕੱਟਣਾ ਨਾ ਪਵੇ। ਤੇ ਤੀਸਰਾ ਆਸਪੈਕਟ ਹੈ ਕੇਅਰ। ਇੱਕ ਵਾਰੀ ਤੁਸੀਂ ਪੈਰ ਠੀਕ ਕਰਤਾ, ਪਰ ਤੁਹਾਨੂੰ ਇਹ ਪਤਾ ਵੀ ਪੈਰ ਉਹਦਾ ਸੁੰਨ ਆ, ਠੀਕ ਹੈ, ਉਹਨੂੰ ਨਾਰਮਲ ਬੰਦੇ ਵਾਂਗੂ ਨਹੀਂ ਪਤਾ ਲੱਗਣਾ। ਫਿਰ ਉਹਨੂੰ ਅਸੀਂ ਅੱਗੇ ਕਿਵੇਂ ਦੇ ਫੁੱਟਵੇਅਰਸ ਦੇਣੇ ਆ, ਉਹਨੂੰ ਕੀ ਕੀ ਗਾਈਡ ਕਰਨਾ ਆ, ਕੀ ਕੀ ਉਹਨੂੰ ਅਲਾਰਮਿੰਗ, ਉਹ ਸਾਰਾ ਉਹਨਾਂ ਨੂੰ ਕਰਨਾ। ਸੋ ਇਹ ਅਸੀਂ ਕਾਨਫਰੰਸ ਇਸ ਤਰੀਕੇ ਨਾਲ ਡਿਜ਼ਾਈਨ ਕਰਤੀ ਆ ਤਾਂ ਕਿ ਪ੍ਰੀਵੈਂਸ਼ਨ ਵੀ ਹੋ ਜਾਏ, ਇਲਾਜ ਵੀ ਹੋ ਜਾਏ ਤੇ ਰੀਹੈਬਿਲਿਟੇਸ਼ਨ ਵੀ ਹੋ ਜਾਏ। ਇਹ ਕੰਪਲੀਟ ਪੈਕੇਜ ਹੈ ਮੈਡਮ ਹਰ ਇੱਕ ਲਈ, for a doctor from junior ਤੋਂ ਸੀਨੀਅਰ ਮੋਸਟ ਡਾਕਟਰ ਵੀ ਇੱਥੇ ਆਉਣਗੇ ਤੇ ਉਹ ਕੁਝ ਸਿੱਖ ਕੇ ਜਾਣਗੇ ਜਾਂ ਆਪਣੀ ਨੌਲੇਜ ਨੂੰ ਲੋਕਾਂ ਨਾਲ ਸ਼ੇਅਰ ਕਰਨਗੇ। So it is more of a sharing. ਇਹਦੇ 'ਚ ਹਰ ਮਹਿਕਮੇ ਦੇ ਡਾਕਟਰ ਹੋਣਗੇ। ਸੋ ਕੁਝ ਚੀਜ਼ਾਂ ਸਾਨੂੰ ਨਹੀਂ ਪਤਾ, ਉਹ ਸਾਨੂੰ ਦੱਸਣਗੇ, ਕੁਝ ਸਾਨੂੰ ਪਤਾ, ਅਸੀਂ ਉਹਨਾਂ ਨਾਲ ਸ਼ੇਅਰ ਕਰਾਂਗੇ। ਸੋ ਨੌਲੇਜ ਸ਼ੇਅਰਿੰਗ ਨਾਲ ਹੀ ਅਸੀਂ ਸੁਸਾਇਟੀ ਨੂੰ ਬੈਟਰ ਕਰ ਸਕਦੇ ਹਾਂ।
ਚਾਹਾਂਗਾ ਕਿ ਅਸੀਂ ਪਬਲਿਕ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਇੱਕ ਜਿਹੜੀ ਹੈ 31 ਤਰੀਕ ਨੂੰ ਸ਼ੁੱਕਰਵਾਰ ਵਾਲੇ ਦਿਨ ਸਵੇਰੇ 6:30 ਵਜੇ ਰੋਜ਼ ਪਾਰਕ, ਜਿਹੜਾ ਕਿ ਰਣਜੀਤ ਐਵਨਿਊ 'ਚ ਹੈ, ਜਿਹਨੂੰ ਕਿ ਆਨੰਦ ਅੰਮ੍ਰਿਤ ਪਾਰਕ ਵੀ ਕਿਹਾ ਜਾਂਦਾ ਹੈ, ਉੱਥੇ ਇੱਕ ਵਾਕਾਥੋਨ ਰੱਖੀ ਹੈ ਔਰ ਉਹ ਵਾਕਾਥੋਨ ਦਾ ਪਰਪਸ ਜਿਹੜਾ ਹੈ ਉਹ ਪਬਲਿਕ ਅਵੇਅਰਨੈਸ ਹੈ। ਉੱਥੇ ਅਸੀਂ ਜਿਹੜਾ ਹੈ ਪਬਲਿਕ ਨੂੰ ਕੁਝ ਪੈਂਫਲੇਟਸ ਵਗੈਰਾ ਜਿਹੜੇ ਆ ਉਹ ਵੰਡਾਂਗੇ, ਪਲੱਸ ਇਹਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਸਪਰੈਡ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਤੇ ਹੋਰ ਵੀ ਪਬਲਿਕ ਦੇ ਲੋਕਾਂ ਨੂੰ ਰਿਕੁਐਸਟ ਕਰਾਂਗਾ ਵੀ ਉੱਥੇ ਜ਼ਰੂਰ ਸਾਡੇ ਨਾਲ ਇਸ ਬਾਰੇ ਸ਼ਾਮਿਲ ਹੋਣ, ਕਿਉਂਕਿ ਇਹ ਇੱਕ ਸੁਸਾਇਟੀ ਵਾਸਤੇ ਇੱਕ ਬੜੀ ਇੰਪੋਰਟੈਂਟ ਚੀਜ਼ ਹੈ ਵੀ ਈਵਨ ਜਿਨ੍ਹਾਂ ਨੂੰ ਨਹੀਂ ਵੀ ਸ਼ੂਗਰ ਹੈਗੀ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ, ਕਿਉਂਕਿ ਜਿਹਨੂੰ ਨਹੀਂ ਹੈਗੀ, ਉਹ ਉਹਦੇ 'ਚ ਹੋ ਸਕਦਾ ਘਰ 'ਚ ਕਿਸੇ ਨੂੰ ਹੋਵੇ ਜਾਂ ਉਹ ਅੱਗੇ ਇਹ ਮੈਸੇਜ ਜਿਹੜਾ ਹੈ ਉਹ ਡਾਇਬਟਿਕ ਪੇਸ਼ੈਂਟਸ 'ਚ ਸਪਰੈਡ ਕਰ ਸਕਦਾ।
Thank you so much, sir. ਸੋ ਬਿਲਕੁਲ ਜਿਸ ਤਰ੍ਹਾਂ ਦੱਸਿਆ ਕਿ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਕਰਵਾਰ ਵਾਕਾਥੋਨ ਔਰ ਉਸ ਤੋਂ ਬਾਅਦ ਜਿਹੜੀ 3 ਦਿਨਾਂ ਕਾਨਫਰੰਸ ਚੱਲਣ ਜਾ ਰਹੀ ਹੈ, ਜਿਸ ਦੇ ਵਿੱਚ ਮਲਟੀ ਸਪੈਸ਼ਲਿਸਟ ਡਾਕਟਰਸ ਜਿਹੜੇ ਨੇ ਉਹ ਪਾਰਟਿਸਿਪੇਟ ਕਰਨਗੇ ਤੇ ਅਵੇਅਰ ਕੀਤਾ ਜਾਏਗਾ ਖਾਸ ਡਾਇਬੀਟਿਕ ਟ੍ਰੀਟਮੈਂਟ ਦੇ ਲਈ। ਤੇ Diabetic Foot Society of India ਦੇ ਵੱਲੋਂ ਇਹ ਆਰਗੇਨਾਈਜ਼ ਕੀਤੀ ਜਾ ਰਹੀ ਹੈ ਐਸੋਸੀਏਟ ਵਿਦ ਸ਼੍ਰੀ ਗੁਰੂ ਰਾਮਦਾਸ ਹਸਪੀਟਲ ਅਤੇ ਅਮਨਦੀਪ ਹਸਪੀਟਲ ਦੇ ਨਾਲ ਮਿਲ ਕੇ, ਜਿਸ ਦਾ ਮਕਸਦ ਸਿਰਫ ਇੱਕ ਹੀ ਹੈ ਕਿ every step matters, prevent, protect and care. Cameraman Arsh ਦੇ ਨਾਲ ਮੈਂ ਸੁਖਜੀਤ, Great Punjab TV, Amritsar.